ਹਰਜਿੰਦਰ ਸਿੰਘ ਹਮਦਰਦ ਇੱਕ ਐਸਾ ਨਾਂ ਹੈ ਜਿਹੜਾ ਸਦਾ ਚਰਚਿਤ ਰਹਿੰਦਾ ਔਰ ਅੱਜ ਕੱਲ ਉਹ ਚਰਚਾ 'ਚ ਨੇ ਕਿਉਂਕਿ ਉਹਨਾਂ ਦੇ ਖਿਲਾਫ ਵਿਜੀਲੈਂਸ ਨੇ ਕੇਸ ਦਰਜ ਕੀਤਾ। ਮੈਂ ਇਸ ਮਾਮਲੇ ਨੂੰ ਤੁਹਾਡੇ ਤੋਂ ਸਮਝਣਾ ਚਾਹੁੰਦਾ ਜੀ, ਲੇਟੈਸਟ ਸਥਿਤੀ ਜਿਹੜੀ ਆ ਉਹ ਵੀ ਕੋਈ ਬਹੁਤੀ ਸੁਖਾਵੀਂ ਨਹੀਂ, ਗੱਲ ਅੱਗੇ ਵਧ ਰਹੀ।
ਬਿਲਕੁਲ, ਇੱਕ ਗੱਲ ਤਾਂ ਕਲੀਅਰ ਹੈ ਕਿ ਜਦੋਂ FIR ਦਰਜ ਹੋ ਜੇ ਤਾਂ ਫਿਰ ਕੇਸ ਕਿਸੇ ਕਿਨਾਰੇ ਤਾਂ ਲੱਗਦਾ ਹੀ ਹੈ, ਜਾਂ ਤਾਂ ਕੋਈ ਗਵਰਨਮੈਂਟ ਇਹੋ ਜਿਹੀ ਆਉਂਦੀ ਹੈ ਜਿਹੜੀ ਕਹਿੰਦੀ ਹੈ ਇਹਨੂੰ ਕਲੋਜ਼ਰ ਪਾਓ ਤੇ ਕਿਸੇ ਉੱਚ ਪੱਧਰ ਦੀ ਜਾਂਚ ਤੋਂ ਬਾਅਦ ਕਲੋਜ਼ਰ ਹੋ ਜਾਂਦਾ, ਜਾਂ ਕੋਈ ਉਹਨੂੰ ਅੰਜਾਮ ਤੱਕ ਪਹੁੰਚਾ ਕੇ ਫਿਰ ਇਹ ਕਹਿੰਦੇ ਨੇ ਵੀ ਇਹਨੂੰ ਕਿਸੇ ਟ੍ਰਾਇਲ ਕੋਰਟ 'ਚ ਟ੍ਰਾਇਲ ਹੋਣ ਦਿਓ, ਬਾਕੀ ਹੋਣ ਦਿਓ ਤੇ ਅੱਗੇ ਕੀ ਹੁੰਦਾ। ਉਹ FIR ਦਾ ਕਿਤੇ ਨਾ ਕਿਤੇ ਨਿਪਟਾਰਾ ਤਾਂ ਕਰਨਾ ਹੀ ਪੈਂਦਾ ਜਦੋਂ FIR ਹੋ ਚੁੱਕੀ ਹੈ। ਹੁਣ ਕੇਸ ਵਿਧੀਵਤ ਰੂਪ ਦੇ ਵਿੱਚ ਅੱਗੇ ਵਧ ਗਿਆ, ਲਗਭਗ 15 ਪਹਿਲਾਂ ਸੀ ਤੇ ਇੱਕ ਬੰਦਾ ਹੋਰ ਸਰੈਂਡਰ ਕਰ ਗਿਆ, ਮਤਲਬ 16 ਬੰਦੇ ਤਾਂ ਅਰੈਸਟ ਹੋ ਗਏ ਨੇ ਔਰ 2 ਦਿਨ ਦਾ ਰਿਮਾਂਡ ਵੀ ਦਿੱਤਾ ਹੈ ਪੁਲਿਸ ਦਾ ਕਿ ਉਹਨਾਂ ਬੰਦਿਆਂ ਤੇ। ਇਸ ਕਰਕੇ ਇਹ ਜਿਹੜਾ ਇੱਕ ਪ੍ਰੋਸੈਸ ਹੁਣ ਚੱਲ ਪਿਆ ਤਾਂ ਲਾਜ਼ਮੀ ਹੈ ਕਿ ਬਚਾਅ ਦੇ ਵੱਲੋਂ ਜਿਹੜਾ ਬਰਜਿੰਦਰ ਸਿੰਘ ਉਹਨੇ ਐਂਟੀਸਪੇਟਰੀ ਲਈ ਵੀ ਜਾਂ ਵੱਖ-ਵੱਖ ਲੀਗਲ ਜਿਹੜੇ ਬਚਾਅ ਦੇ ਪਹਿਲੂ ਨੇ ਉਹਨਾਂ ਤੇ ਵਿਚਾਰ ਕਰ ਰਹੇ ਹੋਣਗੇ, ਉਹਨਾਂ ਦੇ ਵਕੀਲ ਲਗਾਤਾਰ ਇਸ ਗੱਲ 'ਚ ਲੱਗੇ ਹੋਣਗੇ। ਇਸੇ ਦੌਰਾਨ ਹੀ ਕਿਉਂਕਿ ਪਹਿਲਾਂ ਹਾਈ ਕੋਰਟ ਨੇ ਕਿਹਾ ਹੋਇਆ ਸੀ ਕਿ ਇਹਨਾਂ ਨੂੰ ਸੱਦਣ ਤੋਂ ਪਹਿਲਾਂ ਜਾਂ ਕਿਸੇ ਗ੍ਰਿਫਤਾਰੀ ਦੀ ਲੋੜ ਹੈ ਉਦੋਂ ਪਹਿਲਾਂ ਹਫ਼ਤੇ ਦਾ ਨੋਟਿਸ ਦਿੱਤਾ ਜਾਣਾ ਜ਼ਰੂਰੀ ਹੈ। ਸ਼ਾਇਦ ਵਿਜੀਲੈਂਸ ਉਹ ਪੂਰਾ ਕਰ ਰਹੀ ਹੋਵੇ ਆਪਣਾ ਜਿਹੜਾ ਹਾਈ ਕੋਰਟ ਦਾ ਆਰਡਰ ਹੈ, ਆਦੇਸ਼ ਹੈ, ਉਹਦੇ ਮੁਤਾਬਕ। ਦੂਜਾ ਕਈ ਵਾਰ ਇਹ ਵੀ ਹੋ ਜਾਂਦਾ ਗ੍ਰਿਫਤਾਰੀ ਚਾਹੀਦੀ ਹੈ ਜਾਂ ਨਹੀਂ, ਜਿਵੇਂ ਈਡੀ ਦੇ ਪੈਟਰਨ ਤੇ ਹੀ ਮੈਨੂੰ ਲੱਗਦਾ ਵਿਜੀਲੈਂਸ ਕੰਮ ਕਰਦੀ ਨਜ਼ਰ ਆ ਰਹੀ ਹੈ। ਜਿਵੇਂ ਬਾਕੀਆਂ ਨੂੰ ਤਾਂ ਕਈਆਂ ਨੂੰ ਨੋਟਿਸ ਦਿੰਦੀ ਰਹੀ ਹੈ, ਚੀਫ ਮਿਨਿਸਟਰ ਨੂੰ, ਹੇਮੰਤ ਸੋਰੇਨ ਨੂੰ, ਇਸੇ ਤਰ੍ਹਾਂ ਕੇਜਰੀਵਾਲ ਨੂੰ 7, 8, 9 ਨੋਟਿਸ ਹੋ ਗਏ, 9 ਨੋਟਿਸ ਤੋਂ ਬਾਅਦ ਜਾ ਕੇ ਫਿਰ ਗ੍ਰਿਫਤਾਰੀ ਹੋਈ। ਉਹ ਚੀਜ਼ਾਂ ਵੀ ਹੋ ਸਕਦਾ ਵਿਜੀਲੈਂਸ ਦਾ ਜਾਂਚ ਦਾ ਉਹੋ ਜਿਹਾ ਤਰੀਕਾ ਹੈ ਜਾਂ ਕੋਈ ਵੱਖਰੇ ਤਰੀਕੇ ਨੇ, ਉਹ ਇੱਕ ਅਲੱਗ ਗੱਲ ਹੈ। ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਬੰਦੇ ਅਰੈਸਟ ਨੇ, ਜਿਹੜੇ ਪੁਲਿਸ ਰਿਮਾਂਡ ਤੇ ਨੇ, ਉਹਨਾਂ ਤੋਂ ਕੀ ਤੱਥ ਸਾਹਮਣੇ ਆਉਂਦੇ ਨੇ ਉਹ ਵੀ ਇੱਕ ਜੁੜਨਗੇ ਉਸ ਮਾਮਲੇ 'ਚ, ਉਸ ਤੋਂ ਬਾਅਦ ਉਸ ਕਾਰਵਾਈ ਨੂੰ ਪ੍ਰਭਾਵਿਤ ਕਰਨਗੇ ਜੇ ਉਹ ਠੋਸ ਹੋਏ, ਜਿਵੇਂ ਕਿਹਾ ਜਾ ਰਿਹਾ ਅੱਜ ਕੱਲ੍ਹ ਖਾਸ ਤੌਰ ਤੇ ਬਰਜਿੰਦਰ ਸਿੰਘ ਹੋਣਾ ਦੇ ਵਕੀਲਾਂ ਵੱਲੋਂ ਵੀ ਕਿਤੇ ਵੀ ਪੈਸੇ ਦਾ ਲੈਣ ਦੇਣ ਨਹੀਂ, ਔਰ ਪੈਸੇ ਦਾ ਲੈਣ ਦੇਣ ਮੰਨਣਾ ਕਿਵੇਂ ਮੰਨਣਾ ਕਿਵੇਂ ਨਹੀਂ ਮੰਨਣਾ, ਹੁਣ ਇਹ ਅਦਾਲਤਾਂ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਵਿਚਾਰਿਆ ਜਾ ਰਿਹਾ ਤੇ ਈਵਨ ਈਡੀ ਤੇ ਵਿਜੀਲੈਂਸ ਆਪੋ ਆਪਣੇ ਢੰਗ ਨਾਲ। ਜੇ ਇਹਨੂੰ ਜੋੜ ਕੇ ਦੇਖੀਏ, ਕੱਲ੍ਹ ਹੀ ਅਜੇ ਇੱਕ ਗੱਲ ਜਿਹੜੀ ਦਿੱਲੀ ਹਾਈ ਕੋਰਟ ਦੇ ਵਿੱਚ ਮਨੀਸ਼ ਸਿਸੋਦੀਆ ਨੂੰ ਲੈ ਕੇ, ਮਨੀਸ਼ ਸਿਸੋਦੀਆ ਦੇ ਵਕੀਲ ਵੀ ਇਹ ਕਹਿ ਰਹੇ ਨੇ ਕਿ ਕਿਤੇ ਵੀ ਕੋਈ ਤੁਸੀਂ ਟ੍ਰਾਂਜੈਕਸ਼ਨ ਇੱਥੋਂ ਲਿਆ ਪੈਸਾ ਇੱਥੇ ਦਿੱਤਾ ਗਿਆ ਤੇ ਉਹ ਸਾਬਤ ਨਹੀਂ ਕਰ ਪਾਏ, ਤੁਹਾਡੇ ਕੋਲ ਕੁਝ ਨਹੀਂ। ਤਾਂ ਦਲੀਲ ਇਹ ਮੰਨੀ ਜਾ ਰਹੀ ਹੈ, ਅਦਾਲਤ ਨੇ ਕਹਿਤਾ ਵੀ ਅੱਜ ਕੱਲ੍ਹ ਨਵੇਂ ਤਰੀਕੇ ਰੱਬ ਫਿਰ ਜ਼ਰੂਰੀ ਨਹੀਂ ਆਏ ਪੈਸੇ ਦਾ ਲੈਣ ਦੇਣਾ ਸਾਹਮਣੇ ਆਏ, ਤੇ ਜੀ ਨਵਿਆਂ ਤਰੀਕਿਆਂ ਦੇ ਨਾਲ ਇਹ ਸਾਬਤ ਕਰਨਾ ਕਈ ਵਾਰ ਔਖਾ ਹੋ ਜਾਂਦਾ। ਹੁਣ ਇਹ ਦਲੀਲ ਕਿਹੜੀ ਹੋਈ ਵੀ ਜੇ ਔਖਾ ਹੋ ਜਾਂਦਾ ਉਹ ਤਰੀਕਾ ਕਿਹੜਾ ਹੈ, ਉਹ ਤਰੀਕੇ ਤੱਕ ਜੇ ਤੁਸੀਂ ਨਹੀਂ ਪਹੁੰਚ ਸਕਦੇ, ਨਵੇਂ ਤਰੀਕਿਆਂ ਦੀ ਨਵੀਂ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਈਡੀ ਜਾਂ ਕਿਸੇ ਹੋਰ ਜਾਂਚ ਏਜੰਸੀ ਕੋਲ ਨਹੀਂ ਹੈ, ਇਹਦਾ ਮਤਲਬ ਸਕਿੱਲ ਨਹੀਂ ਹੈ, ਕੀ ਨਹੀਂ ਹੈ। ਤਾਂ ਫਿਰ ਜੇ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕੀ ਇਸ ਪਰਸੈਪਸ਼ਨ ਗੇਮ ਤੇ ਕੋਈ ਬੰਦਾ ਅੰਦਰ ਰਹਿ ਜਾਊਗਾ ਕਿ ਜੀ ਕੋਈ ਗੱਲ ਨਹੀਂ ਤਰੀਕੇ ਬਦਲ ਗਏ, ਹੈ ਤੂੰ ਜ਼ਰੂਰ ਹੈ, ਹੈ ਜ਼ਰੂਰ ਹੈ, ਫਿਰ ਉਹ ਕਿਹੜਾ ਤੂੰ ਕ੍ਰਾਈਮ ਕੀਤਾ ਜ਼ਰੂਰ ਹੈ, ਇਹ ਸਾਬਤ ਫਿਰ ਕਿਵੇਂ ਹੁੰਦਾ ਜੇਕਰ ਨਹੀਂ ਪਤਾ ਲੱਗ ਰਿਹਾ ਕੋਈ ਤਰੀਕੇ ਬਦਲਣ ਦੇ ਨਾਲ? ਇਹ ਵੀ ਸਵਾਲ ਹੋਣਗੇ ਜਿਹੜੇ ਆਉਣ ਵਾਲੇ ਜਸਟਿਸ ਸਿਸਟਮ ਦੇ ਵਿੱਚ ਸਾਹਮਣੇ ਆਉਣਗੇ। ਹੁਣ ਇਹ ਦੇਖਣਾ ਪਊਗਾ ਕਿ ਬਰਜਿੰਦਰ ਸਿੰਘ ਹੋਣੀ 31 ਨੂੰ ਜਾਂਦੇ ਨੇ ਜਾਂ ਉਸ ਤੋਂ ਪਹਿਲਾਂ ਕੋਈ ਬੇਲ ਐਂਟੀਸਪੇਟਰੀ ਮਿਲ ਜਾਂਦੀ ਹੈ ਜਾਂ ਉਸ ਤੋਂ ਬਾਅਦ। ਇੰਟਰਸਟਿੰਗ ਗੱਲ ਇਹੀ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਮੰਗਿਆ ਸੀਗਾ ਜਵਾਬ ਤੇ ਉਹ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਭੇਜਤਾ ਪੂਰੇ ਦਾ ਪੂਰਾ ਇਹਨਾਂ ਨੇ, ਪੰਜਾਬ ਸਰਕਾਰ ਨੇ। ਹੁਣ ਇਲੈਕਸ਼ਨ ਕਮਿਸ਼ਨ ਵਿਊ ਕੀ ਲੈਂਦਾ ਇਸ 'ਚ? ਮੈਨੂੰ ਲੱਗਦਾ ਕ੍ਰਿਮੀਨਲ ਪਰਚਿਆਂ 'ਚ ਕੀ ਵਿਊ ਲਊਗਾ ਇਲੈਕਸ਼ਨ ਕਮਿਸ਼ਨ? ਔਰ ਬਰਜਿੰਦਰ ਸਿੰਘ ਹੁਣ ਤਾਂ ਕੋਈ ਅਹਿਮ ਹੀ ਨਹੀਂ ਹੈ ਕਿ ਉਹ ਪੋਲੀਟੀਕਲ ਆਦਮੀ ਨੇ ਕਿ ਉਹ ਕੰਪੇਨ ਕਰਨੀ ਹੋਊਗੀ, ਜਾਂ ਕੋਈ ਹੋਰ ਵੀ ਬੰਦੇ ਜਿਹੜੇ ਆਏ ਨੇ, ਉਹ ਵੀ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਮਾਮਲਿਆਂ 'ਚ ਇਲੈਕਸ਼ਨ ਕਮਿਸ਼ਨ ਮੈਨੂੰ ਲੱਗਦਾ ਇੰਨਾ ਬਹੁਤ ਜ਼ਿਆਦਾ ਐਕਟਿਵ ਰਹਿੰਦਾ ਨਹੀਂ ਦੇਖਿਆ, ਜਿੰਨੀਆਂ ਚ ਗੱਲਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ ਪਾਰਟੀਆਂ ਵੱਲੋਂ, ਲੀਡਰਾਂ ਦੇ ਆਚਰਣ ਨੂੰ ਲੈ ਕੇ, ਲੀਡਰਾਂ ਦੇ ਭਾਸ਼ਣਾਂ ਨੂੰ ਲੈ ਕੇ, ਲੀਡਰਾਂ ਦੇ ਵੋਟ ਮੰਗਣ ਦੇ ਤਰੀਕਿਆਂ ਨੂੰ ਲੈ ਕੇ, ਉਹ ਸਾਰੀਆਂ ਚੀਜ਼ਾਂ ਉਹ ਸਾਇਲੈਂਟ ਜੇ ਵਾਂਗ ਇੱਕ ਨੋਟਿਸ ਜਾਂ ਕਿਤੇ 5-7 ਦਿਨ ਬਾਅਦ ਮਾੜਾ ਮੋਟਾ ਵੀ ਪਾਰਟੀ ਪ੍ਰਧਾਨਾਂ ਨੂੰ ਚਲਾ ਜਾਂਦਾ, ਬਾਕੀ ਜਗ੍ਹਾ ਤਾਂ ਕਿਤੇ ਨਹੀਂ ਜਾਂਦਾ ਉਸ ਪੱਧਰ ਦੇ ਉੱਤੇ। ਇਸ ਲਈ ਉਹ ਹੁਣ ਇਲੈਕਸ਼ਨ ਕਮਿਸ਼ਨ ਇਹੋ ਜਿਹੇ ਮਾਮਲੇ 'ਚ ਕੋਈ ਰੋਲ ਪਲੇ ਕਰ ਵੀ ਸਕਦਾ ਜਾਂ ਨਹੀਂ ਟੈਕਨੀਕਲੀ, ਕਿਉਂਕਿ 31 ਤਰੀਕ ਤੱਕ ਉਹਨਾਂ ਨੂੰ ਬੁਲਾਇਆ, 1 ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ, ਫਿਰ ਵੋਟਾਂ ਵਾਲਾ ਤਾਂ ਕੰਮ ਹੀ ਖਤਮ ਹੋ ਜਾਣਾ, ਫਿਰ ਤਾਂ ਕੰਮ ਦੂਸਰਾ ਹੀ ਰਹਿਣਾ ਜਿਹੜਾ ਬਾਕੀ ਦਾ ਮਾਮਲਾ ਹੈ। ਹਾਂ, ਆਮ ਆਦਮੀ ਪਾਰਟੀ ਇਸ ਸਮੇਂ ਦੇ ਦੌਰਾਨ ਉਹਨੂੰ ਕੁਝ ਕਹਿ ਰਹੀ ਹੈ। ਮੈਂ ਕਿਤੇ ਅਜੇ ਉਹਨਾਂ ਦੇ FIR ਤੋਂ ਬਾਅਦ ਅਜੇ ਚੀਫ ਮਿਨਿਸਟਰ ਭਗਵੰਤ ਮਾਨ ਜਾਂ ਕਿਸੇ ਹੋਰ ਅਜੇ ਆਪ ਲੀਡਰ ਦਾ ਕੋਈ ਬਿਆਨ ਸੁਣਿਆ ਨਹੀਂ ਇਹੋ ਜਿਹਾ, ਉਹ ਕੀ ਲੈ ਕੇ ਜਾ ਰਹੇ ਨੇ ਇਹ ਤੋਂ ਬਾਅਦ ਲੋਕਾਂ ਤੇ। ਔਰ ਹੋ ਸਕਦਾ ਦੇਖਦੇ ਹੋਣ ਵੀ ਚੱਲ ਇਲੈਕਸ਼ਨ ਕਮਿਸ਼ਨ ਨੂੰ ਵੀ ਵਗ ਗਿਆ, ਬਾਕੀ ਵੀ ਆ ਗਿਆ, ਇਹ ਤੋਂ ਬਾਅਦ ਦੇਣ। ਨਹੀਂ ਤਾਂ ਚੀਫ ਮਿਨਿਸਟਰ ਇਹ ਤੋਂ ਬਾਅਦ ਬਹੁਤ ਕਈ ਵਾਰ FIR ਤੋਂ ਪਹਿਲਾਂ ਵੀ ਬਿਆਨ ਦਿੰਦੇ ਦੇਖੇ ਗਏ ਕਿ ਜਦੋਂ ਫਰੀਦਕੋਟ ਵਾਲਾ ਮਾਮਲਾ ਸੀ, FIR ਕੋਈ ਨਹੀਂ ਦਰਜ ਹੋ ਜਾਣੀ ਹੈ, ਅੱਜ ਨਹੀਂ ਕੱਲ੍ਹ ਹੋ ਜਾਣੀ ਹੈ, ਫਲਾਣੇ ਬੰਦੇ ਦੇ ਖਿਲਾਫ ਹੋ ਜਾਣੀ ਹੈ, ਫਲਾਨਾ ਅੰਦਰ ਜਾ ਰਿਹਾ ਤੇ ਉਹ ਫੜਿਆ ਜਾਂਦਾ, ਸਾਧੂ ਸਿੰਘ ਵਰਗਾ ਹੋਰ ਕਈ ਫੜੇ ਜਾਂਦੇ ਨੇ। ਤੇ ਅਜੇ ਚੀਫ ਮਿਨਿਸਟਰ ਨੇ ਇਹ ਤੇ ਮੇਰੇ ਖਿਆਲ ਹੈ ਥੋੜਾ ਜਿਹਾ ਰਿਸਟ੍ਰੇਨ ਰੱਖੀ ਹੋਈ ਹੈ, ਰੋਕ ਜਿਹੀ ਰੱਖੀ ਹੈ ਅੱਜ ਕੱਲ੍ਹ ਚ 2 ਦਿਨ ਤੇ ਅੱਗੇ, ਨਹੀਂ ਤਾਂ ਉਹ ਕਹਿੰਦੇ ਸੀ ਕਿਸੇ ਨੂੰ ਨਹੀਂ ਬਖਸ਼ਾਂਗੇ ਜਿੱਡਾ ਮਰਜ਼ੀ ਹੋਏ ਆਏ ਆ, ਤਾਂ ਕਿ ਉਹ ਤੋਂ ਫਾਇਦਾ ਤਾਂ ਹੀ ਮਿਲਦਾ ਨਾ ਜੇ ਫਾਇਦੇ ਦਾ ਪ੍ਰਚਾਰ ਕਰਦੇ ਹੋ ਤੁਸੀਂ ਕਿ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਅਸੀਂ ਆਹ ਫੜਿਆ ਸੀ, ਆਹ ਫੜਿਆ ਸੀ, ਨਾਲ ਗਿਣਾਉਂਦੇ ਹੋ ਚਾਰ, ਤੇ ਤਾਂ ਹੀ ਹੈ। ਜਿਵੇਂ ਖਹਿਰੇ ਬਾਰੇ ਇਵਨ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਬਹੁਤ ਬੜਾ ਸਰਗਣਾ ਫੜਿਆ ਸੀਗਾ, ਬਹੁਤ ਬੜਾ ਲੀਡਰ ਹੈ ਜਿਹੜੇ ਨੂੰ ਅਸੀਂ ਇਹ ਕੀਤਾ ਉਹ ਕੀਤਾ, ਉਹ ਅਜੇ ਖਾਮੋਸ਼ੀ ਹੈ। ਉਹਦੇ ਪਿੱਛੇ ਵੀ ਕੀ ਸਟ੍ਰੈਟਜੀ ਹੈ ਜਾਂ ਕੋਈ ਹੋਰ ਤਰੀਕਾ ਅਪਣਾਇਆ ਜਾਏਗਾ, ਇਹ ਸਾਰਾ ਜਿਹੜਾ ਲਬੋ ਲੁਬਾਬ ਹੈ, ਕਿਉਂਕਿ ਟਾਈਮਿੰਗ ਤਾਂ ਇਹੀ ਦੱਸਦੀ ਹੈ ਜਿਹੜੀ FIR ਦਰਜ ਹੋਣ ਦੀ ਤੇ ਅਰੈਸਟ ਕਰਨ ਦੀ ਕਿ ਇਹਦਾ ਕੋਈ ਅਸਰ ਚੋਣਾਂ ਤੇ ਵੀ ਹੋਵੇ।
ਜੀ
ਟਾਈਮਿੰਗ ਇਸ ਗੱਲ ਦਾ ਸੰਕੇਤ ਦਿੰਦੀ ਹੈ, ਕਿੰਨਾ ਹੁੰਦਾ ਨਹੀਂ ਹੁੰਦਾ, ਉਹਨੂੰ ਕਿਵੇਂ ਬਣਾਉਂਦੇ ਨੇ ਉਹ ਇੱਕ ਅਲੱਗ ਗੱਲ ਹੈ। ਪਰ ਮੁਸ਼ਕਲਾਂ ਬਰਜਿੰਦਰ ਸਿੰਘ ਹਮਦਰਦ ਉਹਨਾਂ ਦੀਆਂ ਜ਼ਰੂਰ ਵੱਧ ਗਈਆਂ ਜਦੋਂ FIR ਦਰਜ ਹੁੰਦੀ ਹੈ, ਨਵੀਆਂ ਜਾਂਚਾਂ ਹੁੰਦੀਆਂ ਨੇ, ਜਾਂਚ ਦਾ ਆਏ ਦਿਨ ਇੱਕ ਪ੍ਰੈਸ਼ਰ ਰਹਿੰਦਾ ਤੇ ਕੱਲ੍ਹ ਨੂੰ ਕੀ ਕੀ ਉਹਦੇ ਚੋਂ ਨਿਕਲ ਕੇ ਦਸਤਾਵੇਜ਼ੀ ਰੂਪ ਚ ਸਾਹਮਣੇ ਆਉਂਦਾ, ਪਰ ਲਟਕ ਜਾਂਦਾ ਇੰਨਾ ਚਿਰ ਦੀ ਇੱਕ ਤਲਵਾਰ ਤਾਂ ਲਟਕਦੀ ਰਹਿੰਦੀ ਹੈ ਲੰਮੇ।
ਹਾਂ, ਬਿਲਕੁਲ ਲਟਕਦੀ ਰਹਿੰਦੀ ਹੈ। ਮੁੱਖ ਮੰਤਰੀ, ਤੁਸੀਂ ਠੀਕ ਕਹਿ ਰਹੇ ਹੋ ਕਿ ਬੜੀ ਛੇਤੀ ਰਿਐਕਟ ਕਰਨ ਲਈ ਜਾਣੇ ਜਾਂਦੇ ਆ। ਜਦੋਂ ਮਨਪ੍ਰੀਤ ਬਾਦਲ ਵਾਲਾ ਮਾਮਲਾ ਸੀ, ਉਹਨਾਂ ਨੇ FIR ਦੀ ਗੱਲ ਪਹਿਲਾਂ ਹੀ ਕਰ ਦਿੱਤੀ ਸੀਗੀ। FIR ਤਾਂ ਬਹੁਤ ਬਾਅਦ ਚ ਜਾ ਕੇ ਦਾਖਲ ਹੋਈ। ਤੇ ਹੁਣ ਇੱਥੇ ਮੈਨੂੰ ਲੱਗਦਾ ਕਿ ਇਹ ਵੀ ਮੰਨਿਆ ਜਾ ਸਕਦਾ ਥੋੜੇ ਸਿਆਣੇ ਹੋ ਗਏ ਲੱਗਦੇ ਕਿ ਦਖਲ ਹੋਊਗਾ ਜਾਂਚ ਵਿੱਚ, ਕੋਰਟਾਂ ਕੱਲ ਨੂੰ ਇਹਨੂੰ ਇਦਾਂ ਨਾ ਕਿਤੇ ਲੈ ਲੈਣ। ਮੈਨੂੰ ਲੱਗਦਾ ਇਹ ਮਾਮਲਾ ਉਹ ਸੀਰੀਅਸਲੀ ਲੈ ਰਹੀ ਹੈ ਜਿਹੜੀ ਸੱਤਾਧਾਰੀ ਧਿਰ ਹੈ, ਜ਼ਿਆਦਾ ਸੀਰੀਅਸਲੀ, ਕਿ ਇਹ ਸਾਡਾ ਕੋਈ ਬਿਆਨ ਜਾ ਕੇ ਕੋਰਟ ਵਿੱਚ ਸਾਡੇ ਉਲਟ ਨਾ ਭੁਗਤੇ। ਸੋ ਇਹਦੇ ਤੇ ਚੁੱਪ ਧਾਰੀ ਹੋਈ ਹੈ ਤੇ ਇਹ ਚੁੱਪ ਕੋਈ ਇਸ ਤਰ੍ਹਾਂ ਨਹੀਂ, ਸੋਚੀ ਸਮਝੀ ਲੱਗਦੀ ਹੈ।